ਰਾਮੀ 7 ਵੇ ਦਾ ਟਾਈਮ ਸੀ ਅੱਜ ਮੈਨੂੰ ਫੋਨ ਆਇਆ ਮੈਂ ਡਿਊਟੀ ਤੇ ਸੀ ਮੈਨੂੰ ਫੋਨ ਆਇਆ ਵਾ ਮੇਰੇ ਫਾਦਰ ਸਾਹਿਬ ਦਾ ਕਿ ਮਦਦ ਜਿਆਦਾ ਤੰਗ ਹੋ ਗਿਆ ਤੇ ਮੈਂ ਕਿਹਾ ਡਾਕਟਰਾਂ ਨੇ ਲੋਕਲ ਡਾਕਟਰ ਨੇ ਜਵਾਬ ਦਿੱਤਾ ਸੀ ਕਿ ਕਹਿੰਦੇ ਕਿ ਸਿਵਲ ਹਸਪੀਟਲ ਜਾਂ ਕਿਤੇ ਵੀ ਤੁਸੀਂ ਹਸਪੀਟਲ ਲੈ ਜਾਓ ਕੰਡੀਸ਼ਨ ਸੀਰੀਅਸ ਆ ਉਸ ਤੋਂ ਬਾਅਦ ਮੈਂ ਫਾਦਰ ਸਾਹਿਬ ਨੂੰ ਪੁੱਛਿਆ ਕਿ ਦਾਵਾ ਮੈਂ ਉਹਨਾਂ ਨੂੰ ਬੋਲਿਆ ਕਿ ਤੁਸੀਂ ਹਸਪੀਟਲ ਲੈ ਜਾਓ ਸਿਵਲ ਤੇ ਮੈਂ ਆ ਗਿਆ ਤੁਸੀਂ ਲੈ ਕੇ ਚੱਲੋ ਉਹ ਆਟੋ 'ਚ ਉਹਨਾਂ ਨੇ ਬਿਠਾਇਆ ਉਹ ਲੈ ਕੇ ਆ ਗਏ ਆ ਉਹਨਾਂ ਦੀ ਸੀਰੀਅਸ ਜਿਆਦਾ ਕੰਡੀਸ਼ਨ ਸੀ ਰਸਤੇ 'ਚ ਕੀ ਹੋਇਆ ਇਹਨਾਂ ਨੇ ਸਟੈਂਡ ਵਾਲਿਆਂ ਨੇ ਖਿਲਾਰ ਲਿਆ ਇਹਨਾਂ ਨੇ ਇੰਨੀ ਇਨਾ ਰਫ ਲੈਂਗੁਏਜ ਬੋਲੇ ਕਿ ਜਿੰਨੀ ਦੇ ਤੱਕ ਤੁਸੀਂ ਪਰਚੀ ਨਹੀਂ ਕਟਾਓਗੇ ਉਨੀਅਰ ਤੱਕ ਆਪਾਂ ਅੱਗੇ ਨਹੀਂ ਜਾਣ ਦੇਣਾ ਠੀਕ ਹੈ ਜੀ 10 ਮਿੰਟ 12 ਮਿੰਟ ਘਟੋ ਘਟੇ ਇਨਾ ਨੇ ਚੰਗਾ ਮਤਲਬ ਬੈਸ ਬਸਾਈ ਕੀਤੀ ਆ ਤੇ ਜਿੰਨੀ ਦੇ ਤੱਕ ਪਰਚੀ ਨਹੀਂ ਕਟਾਓਗੇ ਉਨੀਅਰ ਤੱਕ ਅੱਗੇ ਨਹੀਂ ਜਾਣ ਦੇਣਾ ਹੈਗਾ ਸੀਰੀਅਸ ਕੰਡੀਸ਼ਨ ਸੀ ਤੇ ਕਾਫੀ ਮਤਲਬ ਪੇਰੈਂਟਸ ਨੇ ਸਾਹਿਬ ਨੇ ਕਹਾ ਵੀ ਆ ਗਈ ਤੁਸੀਂ ਪੈਸੇ ਲੈ ਲਓ ਜਿੰਨੇ ਲੈਣੇ ਆ ਉਹ ਮਤਲਬ ਜ਼ੋਨ ਵਰਗੇ ਪੂਰਾ ਜ਼ੋਨ ਹੀ ਲੱਗ ਗਿਆ ਸੀ ਤੇ ਤੁਸੀਂ ਲੈ ਲਓ ਕਿ ਸਾਨੂੰ ਕਮ ਸੇ ਕਮ ਐਮਰਜੈਂਸੀ ਪੇਸ਼ੈਂਟ ਨੂੰ ਪਹਚਾ ਲੈਣ ਦੋ ਠੀਕ ਹੈ ਜੀ ਪਰ ਇਹਨਾਂ ਨੇ ਇੱਕ ਨਹੀਂ ਸੁਣੀ ਉਲਟ ਪੂਰਾ ਗੁੰਡਾਗਰਦੀ ਕਰਦੇ ਆ ਉਹ ਕਹਿੰਦੇ ਆ ਕਿ ਤੁਸੀਂ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ ਪਰ ਸਾਨੂੰ ਪਹਿਲੇ ਪਰਚੀ ਕਟਾ ਕੇ ਦਿਓ 10 ਮਿੰਟ ਪੂਰਾ ਨਾਣੇ ਜੇ ਕੁਝ ਹੋ ਜਾਂਦਾ ਉਸ ਦੌਰਾਨ ਫਿਰ ਜ਼ਿੰਮੇਵਾਰ ਸੀ ਕੋਈ ਸਰ ਮੈਂ ਕਹਿਣਾ ਪਿਆ ਅੱਜ ਮੇਰੀ ਮਦਨ ਆਇਆ ਮੈਂ ਵੀ ਇੱਕ ਪੱਤਰਕਾਰ ਆ ਠੀਕ ਆ ਮੈਂ ਦੇਖ ਲਿਆ ਕਿ ਚਲੋ ਮੇਰੇ ਨਾਲ ਅੱਜ ਹੱਡ ਬੀਤੀ ਆ ਆਮ ਜਨਤਾ ਨਾਲ ਕਿੰਨਾ ਕੁਝ ਹੋ ਰਿਹਾ ਜੇ ਕੁਝ ਹੋ ਜਾਂਦਾ ਮੈਂ ਪੁੱਛਣਾ ਚਾਹਣਾ ਡੀਸੀ ਸਾਹਿਬ ਨੂੰ ਸਿਵਲ ਪ੍ਰਸ਼ਾਸਨ ਨੂੰ ਸਿਵਲ ਸਰਜਨ ਨੂੰ ਕਿ ਜੇ ਮੇਰੀ ਮਦਨ ਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਆ ਦੀ ਗੱਲ ਐ ਵਾ ਮੰਨ ਲਿਆ ਕਿ ਇਹਨਾਂ ਨੇ ਠੇਕਾ ਭਰਿਆ ਆਪਣਾ ਅਸੀਂ ਐ ਨਹੀਂ ਕਹਿੰਦੇ ਕਿ ਅਸੀਂ ਪੈਸੇ ਦੇਣ ਤੋਂ ਬੜੀ ਮੁਕਰੇ ਪਰ ਕਮ ਸੇ ਕਮ ਪੇਸ਼ੈਂਟ ਨੂੰ ਤਾਂ ਜ਼ਰੂਰੀ ਸੀ ਨਾ ਐਮਰਜੈਂਸੀ ਅਸੀਂ ਕਿਤੇ ਉੱਡ ਕੇ ਤੇ ਆਟੋ ਵਾਲੇ ਨੇ ਚਲਣੀ ਹੀ ਜਾਣਾ ਬਸ ਕਮ ਸੇ ਕਮ ਇੱਕ ਪੇਸ਼ੈਂਟ ਨੂੰ ਐਮਰਜੈਂਸੀ 'ਚ ਐਡਮਿਟ ਕਰਵਾ ਆ ਗਏ ਤੁਸੀਂ ਲੈ ਲੋ ਜਿੰਨੀ ਤੱਕ ਮੇਰੇ ਫਾਦ ਸਾਹਿਬ ਨੇ ਫਿਰ ਪਰਚੀ ਦੇ ਪੈਸੇ ਦਿੱਤੇ ਆ 40 50 ਚਲੋ ਜੋ ਵੀ ਆ ਫੇਰ ਉਹਨਾਂ ਨੇ ਜਾਨ ਦਿੱਤਾ ਵਾ ਉਸ ਤੋਂ ਪਹਿਲੇ ਨੇ ਜਾਨ ਦਿੱਤਾ ਹੈਗਾ ਮੈਂ ਮੰਗ ਕਰਦਾ ਵਾਂ ਕਿ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਅੱਜ ਮੇਰੇ ਨਾਲ ਹੋਇਆ ਵਾ ਕੱਲ ਨੂੰ ਅੱਜ ਮੇਰੀ ਮਦਰ ਸੀ ਕੱਲ ਕਿਸੇ ਦੀ ਵੀ ਮਦਰ ਭੈਣ ਹੋ ਸਕਦੇ ਕਿਸੇ ਦਾ ਵੀ ਹੋ ਸਕਦਾ ਵਾ ਪਰ ਕਿਸੇ ਨਾਲ ਦਣਾ ਹੋਵੇ ਰਫ ਲੈਂਗੁਏਜ ਯੂਜ਼ ਕਰਤੀ ਬਹੁਤ ਜ਼ਿਆਦਾ ਇਹਨਾਂ ਨੇ ਬਤਮੀਜੀ ਬੋਲੀ ਯਾਰ ਫਾਸਾ ਮੇਰੇ ਰੋਣ ਲੱਗ ਗਏ ਸੀ ਕਿਉਂਕਿ ਉਸ ਟਾਈਮ ਕੰਡੀਸ਼ਨ ਸੀਰੀਅਸ ਸੀ ਸਾਨੂੰ ਦੋੜ ਸੀ ਕਿ ਆਪਾਂ ਪਹਿਲੇ ਪੇਸ਼ੈਂਟ ਦੀ ਜਾਨ ਬਚਾ ਲਈਏ ਲੇਕਿਨ ਇਹਨਾਂ ਨੂੰ ਇੱਕ 20 30 ਰੁਪਏ ਪਿੱਛੇ ਕਿਸੇ ਦੀ ਜਾਨ ਨਾ ਕੋਈ ਨਹੀਂ ਹੈਗਾ ਕੀ ਮੰਗ ਕਰਦੇ ਹੋ ਮੈਂ ਮੰਗ ਸਰ ਇਹ ਕਰਦਾ ਵਾਂ ਕਿ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਕਦੀ ਵੀ ਕਿਸੇ ਨਾਲ ਵੀ ਇਹੋ ਜਿ